ਜੀ ਆਪਣਾ ਨਾਮ ਦੱਸ ਕੇ ਕੀ ਜਨਾ ਚਾਹੁੰਦੇ ਹੋ ਭੁਖੜਤਾਲ ਦੇ ਬਟੇ ਸੇਤੀ ਬੜੀ ਡਾਊਨ ਹੋ ਗਈ ਹੈ ਜੀ। ਛੇਤ ਜੀ ਪਿਛਲੇ ਤਿੰਨ ਦਿਨਾਂ ਤੋਂ ਭੁਖੜਤਾਲ ਚੱਲ ਰਿਹਾ ਜੀ ਇਹ 3 ਦਿਨ ਚੱਲ ਰਿਹਾ ਤੇ ਉਪਕਸ਼ ਖਾਨ ਦਾ ਖਾਦਾ ਪਿਤਾ ਨੇ ਕਹਿੰਦੇ ਨੇ ਇਸ ਕਰਕੇ ਮੜਾ ਮੋਟਾ ਬੀਸੀ ਡਾਊਨ ਹੋ ਗਿਆ ਤੇ ਵੀ ਆਏ ਆ ਡੀਮ ਅਕੈਡਮਿਕ ਤੇ ਟੀਨ ਸਟੂਡੈਂਟ ਵੈਲਫੇਅਰ ਆਏ ਆ। ਉਹਨਾਂ ਨੇ ਭਰੋਸਾ ਦਿੱਤਾ ਵੀ ਸੋਮਵਾਰ ਤੱਕ ਜਿਹੜਾ ਰੇਟਾਂ ਨੂੰ ਰੇਟਾਂ ਚ ਲਿਖ ਕੇ ਦੇ ਦਾਂਗੇ ਤੁਹਾਡੀਆਂ ਮੁੰਡਾਂ ਪੁੱਤਾਂ ਦਾ ਨੋਟਿਸ। ਪਰ ਅਸੀਂ ਵੀ ਸੋਮਵਾਰ ਤੱਕ ਜੇ ਨਜ਼ਰ ਨੋਟਿਸ ਸਾਡੇ ਹੱਥੀਂ ਦਾ ਨਜ਼ਰ ਅਸੀਂ ਇੱਥੋਂ ਹੀ ਪੋਕਰਤਾ ਨੂੰ ਦਿੱਤੇ। ਉਹ ਉਦੋਂ ਤੱਕ ਪੋਕਰਤਾ ਨਾਲ ਜੇ ਰੋਕ ਜਦੋਂ ਸਾਨੂੰ ਲਿਖਤੀ ਨੋਟਿਸ ਸਾਨੂੰ ਦੇ ਦੇਣ ਕਿ ਸਾਡੇ ਹੱਥੇ ਰੱਖ ਦੇ ਜਦੋਂ ਉਹ ਨੂੰ ਅਸੀਂ ਪੋਕਰਤਾ ਨੂੰ ਕਰਕੇ ਆਪੇ ਸੁਲਾ ਦੇ ਪਰ ਨਾ ਚੁਕਲਾਂਗੇ। ਤੇ ਹੁਣ ਕੀ ਹਾਲਾਤ ਹੋ ਗਏ ਠੀਕ ਹੈ ਜੀ ਸਭ ਠੀਕ ਹੈ ਜੀ ਅੱਗੇ ਨਾਲ ਇੰਪਰੂਵਮੈਂਟ ਆ ਬੜੀ ਚੰਗੀ ਆ। ਅੰਦਾਜ਼ਾ ਕਿ ਆਪਣੇ ਘਰ ਦਾ ਕੰਮ ਜੇ ਪੋਕਰਤਾ ਵਾਲੇ ਬੈਠੇ ਤੇ ਖਰਾਬ ਹੋ ਗਈ। ਮਿਰਨਾ ਗ੍ਰਵੇਨਦਰ ਸਿੰਘ ਹੈ ਜੀ ਜਿਹੜੀ ਅਧਿਆਪਕਕਾਰ ਗ੍ਰਵੇਨਦਰ ਸਿੰਘ ਹੈ ਜੀ ਪਿਛਲੇ 3 ਦਿਨਾਂ ਤੋਂ ਜਿਹੜਾ ਇੱਥੋਂ ਦੇ ਵਿਦਿਆਰਥੀ ਜਿਹੜਾ ਕੋਈ ਫਰਦਾਨ ਤੇ ਬੈਠੇ ਹੋਏ ਨੇ ਮੰਗਾ ਜਿਹੜੀਆਂ ਪਹਿਲਾਂ ਵੀ ਅਸੀਂ ਮੀਡੀਆ ਨੂੰ ਦੱਸਿਆ ਵੀ ਜਿਹੜਾ ਰੂਲਰ ਇਸ ਏਰੀਏ ਦੇ ਬਾਰਡਰ ਏਰੀਆ ਦਾ ਜਿਹੜਾ ਰਿਜ਼ਰਵੇਸ਼ਨ ਕੋਟਾ ਹੈ ਸਰਕਾਰ ਵੱਲੋਂ ਖਤਮ ਕਰ ਦਿੱਤਾ ਗਿਆ ਸਾਡੀ ਪਹਿਲੀ ਮੰਗ ਇਹ ਸੀ ਕਿ ਜਿਹੜਾ ਪਟਿਆਲਾ ਯੂਨੀਵਰਸਿਟੀ ਦੇ ਤਰਫੋਂ ਜਿਹੜਾ ਐਡੀਸ਼ਨਲ ਸੀਟਾਂ ਵਧਾ ਕੇ ਉਹ ਕੋਟਾ ਜਿਹੜਾ ਬਹਾਲ ਕੀਤਾ ਜਾਵੇ ਦੂਸਰੀ ਮੰਗ ਇਹ ਸੀ ਕਿ ਦੇਖੋ ਜਿਹੜੀ ਯੂਨੀਵਰਸਿਟੀ ਆ ਲਗਾ ਹਰ ਸਾਲ ਜਿਹੜੀ 5% ਫੀਸ ਵਧਾ ਰਹੀ ਆ ਇਹ ਲਗਾਤਾਰ ਪਿਛਲੇ 23 ਸਾਲਾਂ ਤੋਂ ਹਰ ਸਾਲ 5% ਫੀਸ ਵਧਣ ਦੇ ਨਾਲ ਜਿਹੜਾ ਆਮ ਘਰ ਦੇ ਬੱਚਿਆਂ ਦੇ ਕੋਲ ਆ ਇਹ ਯੂਨੀਵਰਸਿਟੀ ਪਹੁੰਚ ਤੋਂ ਦੂਰ ਹੁੰਦੀ ਜਾ ਰਹੀ ਹੈ ਸੋ ਇਹਨਾਂ ਮੰਗਾਂ ਨੂੰ ਲੈ ਕੇ ਪਿਛਲੇ ਸਾਲ ਤੋਂ ਗੱਲਬਾਤ ਚੱਲ ਰਹੀ ਪਰ ਕਿਸੇ ਵੀ ਹਾਂ ਜਿਹੜਾ ਯੂਨੀਵਰਸਿਟੀ ਨੂੰ ਪੱਕੀਆਂ ਹਾਂ ਨਹੀਂ ਮਿਲਿਆ ਇਸ ਨੂੰ ਹੀ ਦੇਖਦੇ ਹੋ ਜਿਹੜਾ ਸੀ 25 ਤਰੀਕ ਤੋਂ ਲੈ ਕੇ ਇਦਾਂ ਨੂੰ ਮਿੱਥੇ ਸਮੇਂ ਲਈ ਭੁਖੜਦਾ ਹਾਲ ਤੇ ਇੱਥੇ ਜਿਹੜੇ ਬੱਚੇ ਬੈਠੇ ਹੋਏ ਆ ਪਰ ਇਹ ਜਿਹੜਾ ਪ੍ਰਸ਼ਾਸਨ ਵੱਲੋਂ ਜਾਂ ਯੂਨੀਵਰਸਿਟੀ ਪ੍ਰਸ਼ਾਸਨ ਦੇ ਤੇ ਕੋਈ ਵੀ ਜਿਹੜਾ ਨਹੀਂ ਇਹਦੇ ਤੇ ਕੋਈ ਗੱਲਬਾਤ ਚੱਲ ਰਹੀ ਸਵਾਜ ਸਰ ਜੀ ਇਸਦੀ ਗੇਟ ਬੰਦ ਕੀਤੇ ਗਿਆ ਤੀਸਰਾ ਕਿਹੜਾ ਹੀ ਬੰਦ ਕੀਤਾ ਗਿਆ ਕਿਉਂਕਿ ਅੱਜ ਸਾਡੇ ਜਿਹੜੇ ਭੁਖੜਤਾਲ ਦੇ ਵਿਦਿਆਰਥੀ ਮਿਠੇ ਜਸਕਰਨ ਸਿੰਘ ਨਾਲ ਦੀ ਸੇਧ ਕਾਫੀ ਢਿੱਲੀ ਚੱਕੀ ਸੀ ਬੀਪੀ ਬਹੁਤ ਜ਼ਿਆਦਾ ਘਟ ਗਿਆ ਸੀ ਸੋ ਇਸ ਨੂੰ ਰੋ ਦੇ ਵਿੱਚ ਵਿਦਿਆਰਥੀ ਨੇ ਜਿਹੜਾ ਗੇਟ ਬੰਦ ਕੀਤਾ ਉਸ ਤੋਂ ਦੁਆਰੀ ਦੇ ਬਾਅਦ ਜਿਹੜਾ ਇਹਨਾਂ ਦੇ ਕੰਨ ਤੇ ਜੂਨ ਸਰਕੀ ਇਹ ਗੱਲਬਾਤ ਚੱਲੀ ਆ ਇਹਨਾਂ ਨੇ ਕਿਹਾ ਕਿ ਅਸੀਂ ਮੰਗਾ ਮੰਨਦੇ ਆ ਪਰ ਜਿਹੜਾ ਲਿਖਤੀ ਸਵਾਰ ਦੇਵਾਂਗੇ ਤੇ ਸਾਡੀ ਮੰਗ ਹੈ ਵੀ ਜਿੰਨਾ ਚਿਰ ਸਾਡੇ ਅੱਜ ਕਿ ਲਿਖਤੀ ਨਹੀਂ ਹੁੰਦਾ ਇਹ ਕੋਈ ਭੁਖੜਤਾਲ ਉਹਨਾਂ ਮਿੱਥੇ ਸੁ ਮ ਜੇ ਸਰ ਦੇ ਗੱਲ ਕੀਤੀ ਕੋਈ ਹੁੰਦਾ ਇਲੈਕਟਰ ਜੀ ਜੇਕਰ ਕਿਸੇ ਵੀ ਵਿਦਿਆਰਥੀ ਕੋ ਖਰਤਾ ਲੈ ਬਿਠੇ ਵਿਦਿਆਰਥੀ ਦਾ ਕੋਈ ਵੀ ਨੁਕਸਾਨ ਹੁੰਦਾ ਤੋਰੀ ਜਿੰਮੇਵਾਰੀ ਯੂਨੀਵਰਸਿਟੀ ਪ੍ਰਸ਼ਾਸਨ ਦੀ ਹੋਊਗੀ ਜਾਂ ਪੰਜਾਬ ਸਰਕਾਰ ਦੀ ਹੋਵੇਗੀ ਤੁਹਾਨੂੰ ਕੀ ਲੱਗਦਾ ਮੰਗ ਮੰਗ ਸਾਡੀ ਇਹੋ ਜੀ ਦੇਖੋ ਬੜੀਆਂ ਜਾਇਜ਼ ਮੰਗਾਂ ਇਹ ਯੂਨੀਵਰਸਿਟੀ ਪਿੰਡਾਂ ਦੇ ਬੱਚਿਆਂ ਲਈ ਬਣੀ ਆ ਬਾਰਡਰ ਏਰੀਆ ਦੇ ਬੱਚਿਆਂ ਲਈ ਬਣੀ ਆ ਕਿ ਉਹ ਬੱਚੇ ਪੜ੍ਹ ਸਕ ਕੇ ਸਮਾਜ ਦੇ ਵਿੱਚ ਆਪਣਾ ਯੋਗਦਾਨ ਪਾ ਸਕਣ ਉਹਨਾਂ ਨੂੰ ਉਹਦਾ ਬਣਦਾ ਹੱਕ ਦਿੱਤਾ ਜਾਵੇ ਪਿੰਡਾਂ ਦੇ ਬੱਚਿਆਂ ਨੂੰ ਤੇ ਜਿਹੜਾ ਉਹਨਾਂ ਦਾ ਕੋਟਾ ਵਾਹਲ ਕੀਤਾ ਜਾਵੇ ਜਿਹੜਾ ਫੀਸਾਂ ਲਗਾਤਾਰ ਵਧ ਰਿਹਾ ਉਹਨਾਂ ਦਾ ਵਾਅਦਾ ਜ ਜਾਮ ਕਰਦੇ ਬੱਚੇ ਤਾਂ ਜੋ ਆਮ ਮਿਹਨਤ ਕਿਸਾਨਾਂ ਦੇ ਬੱਚੇ ਇੱਥੇ ਆ ਕੇ ਪੜ ਸਕਣਗੇ